ਪੰਚਾਇਤੀ ਚੋਣਾਂ ਦੌਰਾਨ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਅਕਾਲੀ ਦਲ ਵੱਲੋਂ ਕਾਂਗਰਸ ਦੇ ਇਸ਼ਾਰੇ ਤੇ ਉਹਨਾਂ ਦੇ ਉਮੀਦਵਾਰਾਂ ਦੇ ਕਾਗਜ਼ ਰੱਦ ਕਰਾਉਣ ਦੇ ਦੋਸ਼ ਤਾਂ ਲੱਗੇ, ਪਰ ਇਸ ਦੇ ਉਲਟ ਨਾਭਾ ਦੇ ਅਲਹੋਰਾ ਜ਼ੋਨ ਦੇ ਪਿੰਡ ਚੌਧਰੀ ਮਾਜਰਾ ਦੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਚਾਰ ਪੰਚ ਉਮੀਦਵਾਰਾਂ ਤੇ ਪਿੰਡ ਵਾਸੀਆਂ ਨੇ ਹੀ ਅਕਾਲੀ ਦਲ ਦੇ ਇਸ਼ਾਰੇ ਤੇ ਉਹਨਾਂ ਦੇ ਕਾਗਜ਼ ਰੱਦ ਕਰਾਉਣ ਦੇ ਦੋਸ਼ ਲਗਾ ਧਰਨਾ ਦਿੱਤਾ ਤੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ। ਧਰਨਾਕਾਰੀਆਂ ਨੇ ਸਾਫ਼ ਕਿਹਾ ਕਿ ਜੇਕਰ ਛੇਤੀ ਇਨਸਾਫ ਨਾ ਮਿਲਿਆ ਤਾਂ ਉਹ ਪਾਰਟੀ ਨੂੰ ਅਲਵਿਦਾ ਕਹਿ ਦੇਣਗੇ। ਦੂਜੇ ਪਾਸੇ ਕਾਗਜ਼ ਰੱਦ ਹੋਣ ਪਿੱਛੇ ਸੈਂਟਰ ਚੋਣ ਅਧਿਕਾਰੀ ਨੇ ਅਜੀਬੋ-ਗਰੀਬ ਜਵਾਬ ਦਿੰਦੇ ਹੋਏ ਤੇ ਗਲਤੀ ਮੰਨਦੇ ਹੋਏ ਸੈਂਟਰ ਤੇ ਕਾਫੀ ਭੀੜ ਨੂੰ ਇਸ ਦੇ ਪਿੱਛੇ ਦਾ ਕਾਰਨ ਦੱਸਿਆ।
ਕੇ ਉਸ ਤੋਂ ਬਾਅਦ ਬੈ- ਬੈਟ ਬੱਲਾ ਉਹਨਾਂ ਨੂੰ ਚੋਣ ਨਿਸ਼ਾਨ ਦੇਤਾ ਜੀ। ਉਸ ਤੋਂ ਬਾਅਦ ਅੱਜ ਕਹਿੰਦੇ ਵੀ ਉਹ ਵੀ ਤੁਹਾਡਾ ਰਿਜੈਕਟ ਆ ਜੀ। ਫਾ- ਅਸੀਂ ਕਿਹਾ ਫਾਈਲ ਦਿਖਾਓ, ਉਹ ਦਿਖਾ ਨਹੀਂ ਰਹੇ ਸਾਨੂੰ।
ਅਸੀਂ ਸ਼ੁਰੂ ਤੋਂ ਕਾਂਗਰਸ ਨਾਲ ਉਹ ਆ ਸਾਡੇ, ਅਸੀਂ ਪਹਿਲਾਂ ਵੀ ਇਲੈਕਸ਼ਨਾਂ ਲੜੀਆਂ ਨੇ, ਅਸੀਂ ਮੈਂਬਰ ਰਹੇ ਹਾਂ, ਠੀਕ ਆ। ਐਤਕੀ ਸਾਡੇ ਰਿਜੈਕਟ ਕਿਉਂ ਕਰਤੇ? ਕੀ ਸਾਡੇ 'ਚ ਕਸੂਰ ਹੋ ਗਿਆ? ਅਸੀਂ ਸ਼ੁਰੂ ਤੋਂ ਕਾਂਗਰਸ ਨਾਲ ਲੜਦੇ ਆ ਰਹੇ ਹਾਂ, ਸਾਡੀ ਆਪਦੀ ਪਾਰਟੀ ਆ ਇਹ।
ਕੀ ਜਰਨਲ ਦੀ ਪਿੰਡ ਤੁਹਾਡਾ ਕੀਤੀ?
ਜਰਨਲ ਪਿੰਡ ਸੀ, ਹਾਂਜੀ।
ਲੇਡੀ ਜਨਰਲ ਸੱਤ ਜੀ, ਸੱਤ ਸੱਤ ਮੈਂ ਪੰਜ।
ਚਾਰ ਮੈਂਬਰਾਂ ਦੇ ਅਸੀਂ ਭਰਾਏ ਸੀ ਜੀ, ਤੇ ਤਿੰਨ ਦੇ ਤਾਂ ਰਿਜੈਕਟ ਹੋ ਗਏ, ਇੱਕ ਦਾ ਅੱਜ ਸਾਡੇ ਨਾਲ ਬਹੁਤ ਔਖਾ ਹੋਇਆ।
ਚੋਣ ਨਿਸ਼ਾਨ ਦਿੱਤਾ ਜੀ ਬੱਲੇਬਾਜ਼ ਇਹਨਾਂ ਨੇ ਦੇ ਕੇ ਮੈਂ ਉਰੋਂ ਚਲਿਆ ਗਿਆ ਜੀ। ਮੈਨੂੰ ਕੱਲ ਪਤਾ ਲੱਗਿਆ ਵੀ ਮੇਰੇ ਫਾਰਮ ਰਿਜੈਕਟ ਹੋ ਗਏ। ਇਹ ਪਟਿਆਲੇ ਗਏ ਹੋਏ ਸੀਗੇ ਜੀ, ਆਪਣੇ ਉੱਥੇ ਮੀਟਿੰਗ ਸੀਗੀ ਇਹਨਾਂ ਦੀ ਪਟਿਆਲੇ। ਉਹ ਤੋਂ ਬਾਅਦ ਤੁਸੀਂ ਅੱਜ ਆਏ ਅਸੀਂ, ਇਹਨਾਂ ਨੇ ਕਹਿੰਦੇ ਵੀ ਤੁਹਾਡੇ ਫਾਰਮ ਰਿਜੈਕਟ ਨੇ। ਇਹਨਾਂ ਨੇ ਮੇਰਾ ਉਹਦੇ ਵਿੱਚ ਬਕਾਇਦਾ ਫਾਈਲ ਦੇ ਵਿੱਚ ਚੋਣ ਨਿਸ਼ਾਨ ਲਿਖਿਆ ਹੋਇਆ ਜੀ ਮੇਰਾ। ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਵੀ ਕੋਲੇ ਕੋਈ ਚੈੱਕ ਲਿਸਟ ਨਹੀਂ ਹੈਗੀ, ਇਹਨਾਂ ਕੋਲੇ ਕੁਝ ਨਹੀਂ ਹੈਗਾ ਗਵਰਨਮੈਂਟ ਵੱਲੋਂ ਆਇਆ ਹੋਇਆ ਜਾਂ ਐਸਡੀਐਮ ਵੱਲੋਂ ਵੀ ਜਿਹਦੇ ਵਿੱਚ ਚੈੱਕ ਲਿਸਟ ਹੋਵੇ ਵੀ ਆਹ ਕਾਗਜ਼ ਨਹੀਂ ਲੱਗੇ ਹੋਏ ਤਾਂ ਰਿਜੈਕਟ ਨੇ। ਇਹਨਾਂ ਨੇ ਜਦੋਂ ਮੇਰੀ ਮਦਰ ਦੇ ਫਾਰਮ ਪਾਸ ਹੋਣੇ ਜਾਂ ਸਾਰਿਆਂ ਦੇ ਫਾਰਮ ਪਾਸ ਹੋਏ ਨੇ, ਉਹ ਸੇਮ ਹੀ ਨੇ ਜੀ, ਸਾਰੇ ਭਰੇ ਹੋਏ ਇੱਕੋ ਤਰ੍ਹਾਂ ਦੇ ਨਾਲ ਨੇ। ਇਹਨਾਂ ਨੇ ਸਿਰਫ ਪੈਸੇ ਲੈ ਕੇ ਆਰ ਓ ਸਾਹਿਬ ਨੇ ਸਾਡੇ ਫ- ਕਾਗਜ਼ ਕੈਂਸਲ ਕਰਵਾਏ ਨੇ ਜੀ। ਇਹ ਆਪਾਂ ਸਰਕਾਰ ਤਾਂ ਕਾਂਗਰਸ ਦੀ ਹੈਗੀ ਆ ਜੀ, ਕਾ- ਸਰਕਾਰ ਤਾਂ ਕਾਂਗਰਸ ਦੀ ਹੈਗੀ ਆ, ਬਟ ਇਹਨਾਂ ਨੇ ਪੈਸੇ ਤਾਂ ਨਹੀਂ ਜੀ, ਉਹ ਪੈਸੇ ਲੈ ਕੇ ਇਹਨਾਂ ਨੇ ਸਾਡੇ ਕਾਗਜ਼ ਰਿਜੈਕਟ ਕਰਵਾਤੇ ਅਕਾਲੀ ਦਲ ਪਾਰਟੀ ਤੋਂ। ਜਿਨ੍ਹਾਂ ਨੇ ਪੈਸੇ ਦਿੱਤੇ, ਐਸਓਆਈ ਨੇ ਪਾਰਟੀ ਦਿੱਤੀ, ਮੈਂ ਕਹਿ ਰਿਹਾ ਜੀ ਉਰੇ ਖੜ ਕੇ ਐਸਓਆਈ ਵਾਲਿਆਂ ਨੇ ਪੈਸੇ ਦਿੱਤੇ ਨੇ ਤਾਂ ਸਾਡੇ ਕਾਗਜ਼ ਰਿਜੈਕਟ ਹੋਏ ਨੇ। ਦੋ ਵਜੇ ਤੱਕ ਜੀ ਜਿੱਦਣ ਫਾਰਮ ਦੇਣੇ ਸੀਗੇ ਚੋਣ ਨਿਸ਼ਾਨ, ਦੋ ਵਜੇ ਤੱਕ ਉਹ ਤਾਂ ਉੱਪਰ ਬੈਠੇ ਰਹੇ ਸਵੇਰ ਤੋਂ ਲੈ ਕੇ ਦੋ ਵਜੇ ਤੱਕ। ਥੱਲੇ ਪੁਲਿਸ ਖੜਾ ਕੇ ਸਾਨੂੰ ਅੰਦਰ ਵੜਨ ਵੀ ਨਹੀਂ ਦਿੱਤਾ ਸੀ, ਥੱਲੇ ਖੜੇ ਰਹੇ ਸਵੇਰ ਦੇ।
ਰਿਜੈਕਟ ਕਰਾਵਾਂਗੇ ਜਾਂ ਇਹਨਾਂ ਦੀ ਫਾਈਲ ਦਾਖਲ ਨਹੀਂ ਹੋਣ ਦਿਆਂਗੇ। ਅਸੀਂ ਸਾਡੀ ਫਾਈਲ ਜੇ ਦਾਖਲ ਕਰਾ ਦੀ, ਅੱਜ ਸਾਡੇ ਜਿਹੜੇ ਸਾਰੇ ਮੈਂਬਰ ਤੇ ਉਹਨਾਂ ਦੇ ਕਾਗਜ਼ ਰਿਜੈਕਟ ਹੋ ਗਏ। ਫਾਈਲਾਂ ਇੱਕ ਮੁੰਡੇ ਦਾ ਚੋਣ ਨਿਸ਼ਾਨ ਅਲਾਟ ਕਰਕੇ ਵੀ ਸਾਡੀ ਫਾਈਲ ਰਿਜੈਕਟ ਕਰਤੀ, ਜਦ ਕਿ ਸਾਨੂੰ ਪੱਕਾ ਪਤਾ ਲੱਗ ਗਿਆ ਵੀ ਜਿਹੜੇ ਐਸਓਆਈ ਦੇ ਬੰਦੇ ਇੱਥੇ ਖੜੇ ਤੇ ਪੰਦਰਾਂ ਵੀਹ, ਉਹਨਾਂ ਦੀ ਮਿਹਰਬਾਨੀ ਹੋਈ ਹੈ, ਉਹਨਾਂ ਦੀ ਮਿਲੀ ਭੁਗਤ ਹੋਈ ਹੈ, ਸਾਡੇ ਨਾਲ ਧੱਕਾ ਹੋਇਆ। ਜੇ ਇਹੀ ਧੱਕਾ ਅਸੀਂ ਸਹਿਣ ਨਹੀਂ ਕਰਦੇ, ਅਸੀਂ ਜਿੱਥੇ ਤੱਕ ਜਾਣਾ ਚਾਹਾਂਗੇ ਮਹਾਰਾਣੀ ਤੱਕ ਵੀ ਪਹੁੰਚ ਕਰਾਂਗੇ, ਅਸੀਂ ਡੀਸੀ ਸਾਹਿਬ ਤੱਕ ਵੀ ਆਵਾਂਗੇ, ਅਸੀਂ ਸਾਰੇ ਜਾਵਾਂਗੇ। ਅਸੀਂ ਜੇ ਸਾਡੀ ਨਾ ਸੁਣੀ ਗਈ, ਅਸੀਂ ਪਾਰਟੀ ਤੋਂ ਵੀ ਰਿਜੈਕਟ ਹੋ ਜਾਵਾਂਗੇ।
ਵਿੱਚ ਦੋ ਗਵਾਹਾਂ ਦੇ ਤੇ ਦੋ ਪ੍ਰਪੋਜ਼ਰ ਤੇ ਸੈਕੰਡਰ ਦੇ ਸਾਈਨ ਹੋਣੇ ਚਾਹੀਦੇ ਨੇ। ਇਹਨਾਂ ਦੇ ਪ੍ਰਪੋਜ਼ਰ ਤੇ ਸੈਕੰਡਰ ਦੇ ਸਾਈਨ ਤਾਂ ਹੈਗੇ ਆ, ਪਰ ਗਵਾਹਾਂ ਦੇ ਸਾਈਨ ਨਹੀਂ ਹੈਗੇ, ਇਸ ਕਰਕੇ ਇਹਨਾਂ ਦੇ ਰਿਜੈਕਟ ਹੋਏ ਨੇ। ਤੇ ਸਾਈਨ ਮਾੜੇ ਮੋਟੇ ਰਹਿ ਗਏ, ਕੋਈ ਉਹ ਜਾਂ ਕਿਸੇ ਨੇ ਜਿਵੇਂ ਹੁਣ ਆਫਿਸ ਦੇ ਦੇ ਉੱਤੇ ਆਪਦਾ ਪੰਚ ਨਹੀਂ ਲਿਖਿਆ, ਉਹ ਉਹ ਜਿਹੀ ਕਰਾ ਲਈ ਹੈ।
ਜੀ।
ਹੂੰ। ਨਹੀਂ, ਉਹਦੇ ਰਸ਼ ਦੇ ਵਿੱਚ ਕਿਤੇ ਫਾਈਲ ਦੇਖੇ ਬਿਨਾਂ ਕਿਤੇ ਉਹ ਹੋ ਗਿਆ ਹੋਊਗਾ, ਪਰ ਇਦਾਂ ਦਾ ਕੋਈ ਚੋਣ ਨਿਸ਼ਾਨ ਅਲਾਟ ਨਹੀਂ ਕੀਤਾ।
ਕੋਈ ਅਲਾਟ ਨਹੀਂ ਕੀਤਾ।
ਗਲਤੀ ਨਾਲ ਕਿਤੇ ਉਹ ਕਿਹਾ ਗਿਆ ਹੋਊਗਾ, ਕਿਉਂਕਿ ਰਸ਼ ਜ਼ਿਆਦਾ ਸੀਗਾ, ਫਾਈਲ ਨਹੀਂ ਉਹ ਹੋਈ, ਰੂਟੀਨ ਦੇ ਵਿੱਚ ਕਿਤੇ ਕਿਹਾ ਗਿਆ, ਉਹ ਨਹੀਂ ਉਹ ਕਰਦੇ ਉਹਦਾ ਫਾ ਉਦੋਂ ਜਿੱਦੇ ਇਹ ਦੇਖ ਗਏ ਨੇ ਨਾ, ਉਹਦੇ ਰਸ਼ ਇੰਨਾ ਸੀ ਵੀ ਉਹਦੇ ਦੇਖਣ ਦਾ ਟਾਈਮ ਹੀ ਹੈ ਨਹੀਂ ਸੀ।
ਕਾਫੀ।
ਦੇਖਣ ਦਾ ਟਾਈਮ ਪਹਿਲਾਂ ਸੀ, ਜੇ ਪੰਦਰਾਂ ਸੋਲਾਂ ਨੂੰ ਆ ਜਾਂਦੇ ਉਦੋਂ ਦੇਖਦੇ ਸੀ ਸਭ ਦੇ, ਪਰ ਉੱਨੀ ਤਰੀਕ ਨੂੰ ਜਿੱਦੇ ਲਾਸਟ ਦਿਨ ਸੀ ਸ਼ਾਮ ਨੂੰ, ਉਦੋਂ ਤਾਂ ਰਸ਼ ਹੀ ਇੰਨਾ ਸੀ ਵਿੱਚ ਦੇਖ ਸਕਦੇ ਹੀ ਨਹੀਂ ਸੀਗੇ।